ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਪੰਜ ਟ੍ਰਿਕ ਲੈ ਕੇ ਆਏ। ਆਓ ਤੁਹਾਨੂੰ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਦੱਸਦੇ ਹਾਂ ਕਿ ਆਪਣੇ ਘਰ ਵਿੱਚ ਅਕਸਰ ਹੀ ਬਾਕਸ ਪਏ ਹੁੰਦੇ ਨੇ ਬਿਸਕੁਟਾਂ ਵਾਲੇ, ਜਾਂ ਆਪਾਂ ਕੋਈ ਹੋਰ ਚੀਜ਼ ਲੈਂਦੇ ਹਾਂ ਤਾਂ ਆਪਾਂ ਉਹ ਬਾਕਸ ਸੁੱਟ ਦਿੰਦੇ ਹਾਂ। ਤੁਸੀਂ ਇਸ ਨੂੰ ਇੱਕ ਵਧੀਆ ਤਰੀਕੇ ਨਾਲ ਵਰਤ ਕੇ ਕੋਈ ਕੰਮ ਇਸ ਤੋਂ ਲੈ ਸਕਦੇ ਹੋ। ਦੇਖੋ ਦੋਸਤੋ, ਮੈਂ ਤੁਹਾਡੇ ਸਾਹਮਣੇ ਇਸ ਨੂੰ ਕੱਟ ਲਿਆ ਤੇ ਇਸ ਦੇ ਵਿੱਚ ਰੱਖ ਦਿੱਤਾ ਅਦਰਕ। ਅਜਿਹਾ ਕਰਨ ਨਾਲ ਕੀ ਹੁੰਦਾ, ਇੱਕ ਤਾਂ ਅਦਰਕ ਜਲਦੀ ਸੁੱਕਦਾ ਨਹੀਂ ਗਾ। ਇਸ ਤਰ੍ਹਾਂ ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਫਰਿੱਜ ਵਿੱਚ ਜਾਂ ਅੰਦਰ ਜਾਂ ਬਾਹਰ, ਜਲਦੀ ਤੁਹਾਡਾ ਅਦਰਕ ਸੁੱਕੇਗਾ ਨਹੀਂ। ਹੁਣ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ। ਜਦ ਆਪਾਂ ਰੋਟੀ ਵੇਲਦੇ ਹਾਂ ਤਾਂ ਰੋਟੀ ਅਕਸਰ ਹੀ ਵੇਲਣੇ ਨਾਲ ਚਿਪਕਣ ਲੱਗ ਜਾਂਦੀ ਹੈ। ਅਗਰ ਆਪਾਂ ਜ਼ਿਆਦਾ ਸੁੱਕਾ ਆਟਾ ਲਾਉਂਦੇ ਹਾਂ ਤਾਂ ਰੋਟੀ ਜਦ ਪਕਾਉਣ ਵਿੱਚ ਸਖਤ ਪੱਕਦੀ ਆ। ਤੁਹਾਡੇ ਨਾਲ ਵੀ ਐਵੇਂ ਹੋ ਰਿਹਾ ਤਾਂ ਤੁਸੀਂ ਕੀ ਕਰਨਾ ਕਿ ਇਸ ਨੂੰ ਸਿਲੰਡਰ ਦੇ ਉੱਪਰ ਵੇਲਣੇ ਨੂੰ ਹਲਕਾ ਜਿਹਾ ਸੇਕ ਲਗਾ ਲੈਣਾ, ਤਾਂ ਜੋ ਇਸ ਵਿੱਚ ਜਿੰਨੀ ਵੀ ਨਮੀ ਹੋਵੇਗੀ ਉਹ ਸੁੱਕ ਜਾਵੇ। ਇਸ ਤੋਂ ਬਾਅਦ ਤੁਸੀਂ ਰੋਟੀ ਬਣਾਓਗੇ ਤਾਂ ਬਿਲਕੁਲ ਵੀ ਰੋਟੀ ਨਾਲ ਚਿਪਕੇਗੀ ਨਹੀਂ। ਹੁਣ ਤੁਹਾਨੂੰ ਤੀਸਰੀ ਟ੍ਰਿਕ ਬਾਰੇ ਦੱਸਦੇ ਹਾਂ। ਜਦੋਂ ਸੂਈ ਵਿੱਚ ਧਾਗਾ ਪਾਉਂਦੇ ਹਾਂ ਤਾਂ ਧਾਗੇ ਦੇ ਕਈ ਮੂੰਹ ਇਸ ਤਰ੍ਹਾਂ ਨਿਕਲ ਆਉਂਦੇ ਨੇ। ਅਗਰ ਤੁਸੀਂ ਇਸ ਦੇ ਉੱਪਰ ਥੋੜ੍ਹਾ ਜਿਹਾ ਕਣਕ ਦਾ ਆਟਾ ਲਗਾ ਲਓਗੇ, ਇਸ ਤਰ੍ਹਾਂ ਦੇਖੋ, ਥੋੜ੍ਹਾ ਜਿਹਾ ਆਟਾ ਲਿਆ ਤੇ ਇਸ ਨੂੰ ਥੋੜ੍ਹਾ ਜਿਹਾ ਪਤਲਾ ਜਿਹਾ ਮਲ ਕੇ ਉੱਪਰ ਜੇ ਵੱਲ ਨੂੰ ਕਰੀ ਜਾਓਗੇ ਤਾਂ ਇੱਕਦਮ ਜਿੰਨੇ ਵੀ ਧਾਗੇ ਦੇ ਮੂੰਹ ਨੇ ਸਾਰੇ ਇਕੱਠੇ ਹੋ ਜਾਣਗੇ, ਇੱਕ ਧਾਗਾ ਬਣ ਜਾਏਗਾ ਤੇ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਸੂਈ ਦੇ ਵਿੱਚ ਧਾਗਾ ਪੈ ਜਾਏਗਾ। ਦੋਸਤੋ, ਤੁਹਾਨੂੰ ਕਿਹੜੀ ਟ੍ਰਿਕ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਆਓ ਤੁਹਾਨੂੰ ਹੁਣ ਅਗਲੀ ਟ੍ਰਿਕ ਬਾਰੇ ਦੱਸਦੇ ਹਾਂ। ਜਦੋਂ ਆਪਾਂ ਰੋਟੀ ਬਣਾਉਣ ਲੱਗਦੇ ਹਾਂ ਤਾਂ ਤਵੇ ਨੂੰ ਗਰਮ ਕਰਦੇ ਹਾਂ ਕਾਫੀ ਟਾਈਮ ਲੱਗ ਜਾਂਦਾ ਏ, ਕਿਉਂਕਿ ਤਵੇ ਭਾਰੇ ਹੁੰਦੇ ਨੇ ਤੇ ਟਾਈਮ ਲੱਗ ਜਾਂਦਾ ਤਵੇ ਗਰਮ ਕਰਦਿਆਂ ਕਰਦਿਆਂ। ਓਨਾ ਟਾਈਮ ਆਪਾਂ ਵੀ ਫ੍ਰੀ ਹੁੰਦੇ ਹਾਂ। ਉਸ ਫ੍ਰੀ ਟਾਈਮ ਵਿੱਚ ਤੁਸੀਂ ਦੋਸਤੋ ਪੇੜੇ ਕਰ ਲਓ, ਕਿਉਂਕਿ ਪੇੜੇ ਇੱਕ ਤਾਂ ਉਸ ਫ੍ਰੀ ਟਾਈਮ ਵਿੱਚ ਪੇੜੇ ਕਰੇ ਹੋਣਗੇ, ਪੇੜੇ ਬਹੁਤ ਵਧੀਆ ਗੋਲ ਗੋਲ ਹੋਣਗੇ, ਰੋਟੀ ਵੀ ਤੁਹਾਡੀ ਸੋਹਣੀ ਬਣੇਗੀ। ਤੇ ਫਿਰ ਜਦੋਂ ਤੁਹਾਡਾ ਤਵਾ ਗਰਮ ਹੋ ਜਾਵੇਗਾ, ਤੁਸੀਂ ਮਿੰਟੋ ਮਿੰਟੀ ਰੋਟੀਆਂ ਬਣਾ ਬਣਾ ਪਾਈ ਜਾਓਗੇ, ਕਿਉਂਕਿ ਕਈ ਵਾਰ ਆਪਾਂ ਫ੍ਰੀ ਟਾਈਮ ਓਨੇ ਟਾਈਮ ਖੜ੍ਹੇ ਰਹਿੰਦੇ ਹਾਂ ਤੇ ਜਦ ਤਵਾ ਗਰਮ ਹੋ ਜਾਂਦਾ ਹੈ ਤੇ ਰੋਟੀ ਪੂਰੀ ਹੀ ਨਹੀਂ ਆਉਂਦੀ। ਅਗਰ ਤੁਹਾਡੇ ਪਹਿਲਾਂ ਪੇੜੇ ਕਰੇ ਹੋਣਗੇ ਤਾਂ ਮਿੰਟੋ ਮਿੰਟੀ ਤੁਸੀਂ ਰੋਟੀਆਂ ਬਣਾ ਸਕਦੇ ਹੋ। ਦੋਸਤੋ, ਸਭ ਤੋਂ ਵਧੀਆ ਕਿਹੜੀ ਟ੍ਰਿਕ ਲੱਗੀ ਇਹ ਵੀ ਕਮੈਂਟ ਕਰਕੇ ਦੱਸੋ ਜੀ। ਆਓ ਤੁਹਾਨੂੰ ਹੁਣ ਅਗਲੀ ਤੇ ਲਾਸਟ ਵਾਲੀ ਟ੍ਰਿਕ ਬਾਰੇ ਦੱਸਦੇ ਹਾਂ ਕਿ ਆਪਣੇ ਘਰ ਵਿੱਚ ਇਸ ਤਰ੍ਹਾਂ ਦੇ ਮੱਗ ਹੁੰਦੇ, ਆਪਾਂ ਬੱਚਿਆਂ ਨੂੰ ਦੁੱਧ ਦਿੰਦੇ ਹਾਂ। ਇਹ ਮੱਗ ਕਾਫੀ ਤਿਲਕਣੇ ਹੁੰਦੇ ਨੇ ਤੇ ਬੱਚਿਆਂ ਦੇ ਹੱਥ ਵਿੱਚੋਂ ਕਈ ਵਾਰ ਛੁੱਟ ਜਾਂਦੇ ਨੇ, ਕਿਉਂਕਿ ਇਸ ਦੇ ਸਾਈਡ 'ਤੇ ਪੋਲਿਸ਼ ਹੀ ਐਵੇਂ ਦੀ ਹੁੰਦੀ ਹੈ ਕਿ ਹੱਥਾਂ 'ਚੋਂ ਤਿਲਕਦੇ ਜਾਂਦੇ, ਨਾਲੇ ਤੇ ਬੱਚਿਆਂ ਨੂੰ ਆਪਾਂ ਫਿਰ ਡਾਂਟਦੇ ਹਾਂ। ਹੁਣ ਅਜਿਹਾ ਨਹੀਂ ਹੋਏਗਾ। ਦੋਸਤੋ, ਤੁਸੀਂ ਕੀ ਕਰਨਾ ਕਿ ਇਸ ਮੱਗ ਦੇ ਉੱਪਰ 1, 2, 3 ਜਿੰਨੀਆਂ ਵੀ ਤੁਸੀਂ ਚਾਹੋ ਰਬੜ ਪਾ ਸਕਦੇ ਹੋ। ਰਬੜ ਜਿਹੜੇ ਕੱਚੀ ਰਬੜ ਹੁੰਦੀ ਉਹ ਪਾ ਦਿਓ, ਆਪਣੇ ਘਰ ਵਿੱਚ ਅਕਸਰ ਹੀ ਹੁੰਦੀਆਂ ਨੇ, ਜਿੰਨੀਆਂ ਚਾਹੋ ਤੁਸੀਂ ਪਾ ਸਕਦੇ ਹੋ। ਇਸ ਦੇ ਨਾਲ ਇੱਕ ਕੀ ਕਿ ਹੱਥ ਆਪਣਾ ਬਿਲਕੁਲ ਵੀ ਤਿਲਕੇਗਾ ਨਹੀਂ ਗਾ। ਦੋਸਤੋ, ਸਭ ਤੋਂ ਵਧੀਆ ਕਿਹੜੀ ਟ੍ਰਿਕ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ।